ਛੱਬੀ ਕਿਲੋ ਵਾਲੀ ਜਰਸੀ, ਵੱਡੀ ਬਸ ਜਰਸੀ ਸੀ।
ਅੱਛਾ।
ਤੇ ਮੈਂ ਚਿੱਟੀ ਗਾਂ ਖੜੀ, ਐਡੀ ਐਦੂ ਵੀ ਵੱਡੀ ਸੀ, ਛੱਬੀ ਸਤਾਈ ਲੀਟਰ ਦੁੱਧ ਦਿੰਦੀ ਸੀ।
ਹਾਂਜੀ। ਠੀਕ ਆ। ਹੂੰ।
ਮੰਨ ਲਾ ਪੱਚੀ ਦਾ ਨਾਰਮਲੀ ਜਿਹੜਾ ਹੋਣਾ।
ਠੀਕ ਆ।
ਹਾਂ, ਉਹਦੀ ਵੱਛੀ ਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਢਿੱਲਵਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਵੱਛੀਆਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਲੀਲਾ ਸਿੰਘ।
ਪਿੰਡ?
ਢਿੱਲਵਾਂ, ਬਰਨਾਲਾ, ਤਹਿਸੀਲ ਤਪਾ, ਨੇੜੇ ਨਵੋਦਿਆ ਸਕੂਲ ਆ ਜਾਂਦਾ ਆਪਾਂ।
ਜ਼ਿਲ੍ਹਾ? ਠੀਕ ਹੈ ਜੀ। ਠੀਕ ਆ।
ਹਾਂ, ਢਿੱਲਵਾਂ ਤੇ ਆਲੀ ਕਹਿੰਦੇ ਵਿਚਾਲੇ ਰਹਿੰਦੇ ਆਪਾਂ।
ਠੀਕ ਆ। ਪਹਿਲੀ ਬੱਸੀ ਦੀ ਵੀਰੇ ਜਾਣਕਾਰੀ।
ਇਹ ਇੱਥੋਂ ਲੋਕਲ ਹੀ ਲਈ ਬਾਈ, ਪੱਚੀ ਛੱਬੀ ਕਿਲੋ ਵਾਲੀ ਜਰਸੀ, ਵੱਡੀ ਬਸ ਜਰਸੀ ਸੀ।
ਹੂੰ। ਅੱਛਾ।
ਤੇ ਮੈਂ ਚਿੱਟੀ ਗਾਂ ਖੜੀ, ਐਡੀ ਐਦੂ ਵੀ ਵੱਡੀ ਸੀ, ਛੱਬੀ ਸਤਾਈ ਲੀਟਰ ਦੁੱਧ ਦਿੰਦੀ ਸੀ।
ਹਾਂਜੀ। ਠੀਕ ਆ। ਹੂੰ।
ਮੰਨ ਲਾ ਪੱਚੀ ਦਾ ਨਾਰਮਲੀ ਜਿਹੜਾ ਹੋਣਾ।
ਠੀਕ ਆ।
ਹਾਂ, ਉਹਦੀ ਵੱਛੀ ਆ ਇਹ।
ਹੂੰ।
ਇਹ ਵੱਛੀ ਜਿੱਤੇ ਅੱਠ ਕੁ ਮਹੀਨਿਆਂ ਦੀ ਆ।
ਹੂੰ। ਠੀਕ ਆ।
ਸਿੰਘ ਤੋਂ ਦੇ ਦਾਪੇ ਸਾਫ ਆ ਤੇ ਛੇ ਮਹੀਨੇ ਸਾਂਭੀ ਟੀਕੇ ਦੇ ਕਾਬਲ ਵਾ।
ਹੂੰ। ਹੂੰ। ਠੀਕ ਆ।
ਹਾਂ, ਤੇ ਬਾਕੀ ਦਾ ਮੂੰਹ ਮਾ ਦਿਖਾ ਦੇ, ਬਰੀਡ ਦੇ ਦੇਖੀ। ਇਹ ਆ ਪੰਜਾਬ ਵਾਲੀ ਜਰਸੀ ਵਾਲਾ ਕਹਿੰਦਾ ਪੰਜਾਬ ਵਾਲੀ ਆ ਹੈ ਇਹ ਆ।
ਠੀਕ ਆ। ਠੀਕ ਆ। ਲੋ ਭਰਾ।
ਹਾਂ, ਨਾ ਇਹਦੀ ਝੋਲੀ ਦਿਖਾਵਾਂਗੇ, ਤੂੰ ਐਂ ਦੇਖੀ, ਐਂ ਲੱਗਦਾ ਝੋਲੀ ਜਿਵੇਂ ਗੱਭਣ ਬੱਸੀ ਦੀ ਹੁੰਦੀ ਆ ਭੈਣ।
ਠੀਕ ਆ। ਠੀਕ ਆ। ਠੀਕ ਆ।
ਮੂੰਹ ਮਾ ਬਹੁਤ ਸੋਹਣਾ ਜਿੱਤੇ ਦਾ।
ਠੀਕ ਆ ਜੀ।
ਹਾਂ, ਇੱਕ ਹੋਰ ਦੇਖ ਜਿੱਤੇ, ਬੱਸੀਆਂ ਆ ਵੀ ਖੜੀਆਂ, ਇਹਦੀ ਲੰਬਾਈ ਦੇਖ ਕਿੰਨੀ ਹੈ, ਇਹਦੀ ਨਾ ਲੰਬਾਈ ਵਾਧਾ ਬੇਰ ਚ।
ਲੋ ਭਰਾ ਦੇਖ ਸਕਦੇ ਹੋ। ਹਾਂਜੀ। ਹਾਂਜੀ। ਸਹੀ ਗੱਲ ਹੈ ਜੀ। ਠੀਕ ਆ। ਹਾਂਜੀ।
ਹਾਂ, ਬੇਰ ਵਾਧਾ, ਬੇਰ ਵਾਲਾ ਕੁਝ ਦੁੱਧ ਹੁੰਦਾ ਇੱਥੇ ਐਂ।
ਠੀਕ ਆ। ਲੋ ਭਰਾ। ਠੀਕ ਆ। ਥਣ ਦੇਖ ਸਕਦੇ ਹੋ, ਚਾਰ ਹੀ ਆ ਭਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਥਾਣੇ ਦੇ ਆਏ ਰਹੇ ਜਿੱਤੇ ਤੂੰ ਕਿਸੇ ਦੇ ਪਾਸੇ ਦੇਖੀ, ਐ ਲੱਗਦਾ ਨਾ ਗੱਦੀ ਪੱਟੀ ਖੜੀ ਆ ਜਿਵੇਂ ਲੇਵਾ ਗੱਭਣ ਹੁੰਦੀਆਂ ਆ।
ਹੂੰ ਹੂੰ। ਸਹੀ ਗੱਲ ਹੈ, ਸਹੀ ਗੱਲ ਹੈ। ਠੀਕ ਹੈ ਜੀ।
ਚਾਰ ਹੀ ਥਣ ਐਡੇ ਐਡੇ ਥਣ ਦੇ।
ਹਾਂ ਬਾਈ ਲੀਲੇ, ਰੇਟ ਰੂਟ ਇਹਦਾ ਯਾਰ?
ਬਸ ਰੇਟ ਜਿੱਤੇ ਦਾ ਵੇਚਣ ਵਾਲਾ
ਹਾਂਜੀ।
ਪੰਦਰਾਂ ਕਰਾ ਲਾ, ਸੋਲਾਂ ਕਰਾ ਲਾ, ਚੌਦਾਂ ਹਜ਼ਾਰ ਦੀ ਦੇ ਦਿਆਂਗੇ ਕਰਮ ਵਾਲੀ।
ਚੌਦਾਂ ਹਜ਼ਾਰ।
ਹਾਂ,
ਲਓ ਜੀ, ਪਿੱਠ ਪੁੜਾ ਦੇਖ ਸਕਦੇ ਹੋ, ਥਣ ਥੁਣ ਚਾਰ ਆ, ਕੋਈ ਫੋਟ ਨਹੀਂ, ਕੋਈ ਸਾਂਗ।
ਇਹ ਤਿੰਨ ਮਹੀਨੇ ਸਾਂਭ ਕੇ ਟੀਕੇ ਦੇ ਕਾਬਲਾ।
ਠੀਕ ਹੈ ਜੀ।
ਹਾਂ, ਇਹ ਕਿ ਆਹੋ ਆ।
ਠੀਕ ਆ। ਹਾਂਜੀ ਬਈ, ਦੂਜੀ ਬੱਸੀ ਛੋਟੀ।
ਇਹ ਮੱਛੀ ਆਪਣੀ ਘਰ ਦੀ ਹੈ ਤੇ ਇਹ ਛੇ ਸੱਤ ਮਹੀਨਿਆਂ ਦੀ ਆ, ਉਹ ਗਾਂ ਦੀ ਆ ਚਿੱਟੀ ਦੀ, ਵੱਡੀ ਗਾਂ ਦੀ, ਤੇ ਉਹ ਵੀ ਦੁੱਧ ਪੱਚੀ ਛੱਬੀ ਲੀਟਰ ਦਿੰਦੀ ਆ।
ਹਾਂਜੀ। ਠੀਕ ਆ। ਹਾਂਜੀ। ਠੀਕ ਆ, ਤੋਰ ਦੋ ਨਾਲੇ।
ਹਾਂ, ਇਹ ਸਿਹਤ ਪੈਂਦੀ ਆ ਤੇ ਆਪਾਂ ਆਏ ਹੁਣ ਪਸ਼ੂ ਅੱਧਾ ਜਿਹਾ ਸਾਹਮਣੇ ਨਹੀਂ ਵੀ ਵੇਚਣੇ ਜਾਂ ਲੋਟ ਮੱਥਾ ਆਏਗਾ ਖੇਤ ਦਾ ਕਰਕੇ ਲੋਟ ਨਹੀਂ ਆਉਂਦਾ ਕੁਛ, ਜਿਹੜੀ ਗੱਲ ਆ।
ਠੀਕ ਆ। ਹੂੰ। ਠੀਕ ਆ। ਠੀਕ ਆ। ਇਹ ਠੀਕ ਆ।
ਤੇ ਚਾਰ ਹੀ ਥਣ ਇਹਦੇ ਆ, ਹੋਰ ਥਾਂ ਇਹਦੇ ਐ ਕਿੱਲਾ ਵਾਂਗੂ ਖੜੇ ਚਾਰੇ ਥਾਂ।
ਠੀਕ ਆ।
ਉਹ ਕਾਲੀ ਡੱਬੀ ਆ, ਇਹ ਹੇਰ ਸਿਰ ਜਾ ਗਈ, ਲਾਲ ਡੱਬੀ ਆ।
ਠੀਕ ਆ। ਹੂੰ ਲਓ ਜੀ, ਚਾਰ ਥਣ। ਠੀਕ ਹੈ ਜੀ। ਇਹਦਾ ਕੀ ਰੇਟ ਆ?
ਇਹਦਾ ਰੇਟ ਜੀ ਤੇ ਪੰਜ ਹਜ਼ਾਰ ਰੁਪਇਆ।
ਇਹਦਾ ਪੰਜ ਹਜ਼ਾਰ।
ਬਸ ਵੇਚਣ ਵਾਲਾ। ਹਾਂ,
ਠੀਕ ਹੈ ਜੀ। ਇਹਦੀ ਮਾਂ ਦਾ ਰਿਕਾਰਡ ਕਿੰਨਾ ਕੁ ਸੀ?
ਉਹ ਪੱਚੀ ਛੱਬੀ ਲੀਟਰ ਵਾਲੀ ਹੈ ਜੀ ਤੇ ਉਹ ਖੜੀ ਆ ਵੱਡੀ ਗਾਂ ਆਪਣੇ ਕੋਲ ਘਰ ਦੀ ਆ।
ਉਹ ਵੱਡੀ ਗਾਂ। ਠੀਕ ਹੈ, ਠੀਕ ਹੈ।
ਹਾਂ,
ਤੇ ਹਾਂ, ਅਗਲੀ ਤਿੰਨ ਨੰਬਰ ਬਈ।
ਇਹ ਜਰਸੀ ਕ੍ਰਾਸ ਤੇ ਏਰ ਸੇਰਾ।
ਹੂੰ ਅੱਛਾ,
ਹਾਂ, ਥਾਣ ਇਹਦੇ ਵੀ ਦਿਖਾ ਦੇ, ਚਾਰ ਹੀ ਥਾਂ ਦੇ, ਕੋਈ ਫੋਰ ਥਾਂ ਨੇ, ਕੱਲੇ ਕੱਲੇ ਪਏ ਆ ਨਾ।
ਦਿਖਾ ਦਿਓ। ਲਓ ਜੀ। ਠੀਕ ਆ। ਹਾਂਜੀ,
ਹਾਂ, ਏਰ ਸੇਰ ਤੇ ਜਰਸੀ ਦੀ ਕ੍ਰਾਸ ਹੈ।
ਠੀਕ ਆ।
ਹਾਂ,
ਇਹਦਾ ਰੇਟ ਭਰਾ?
ਦੋਨੇ ਨਾ ਬੱਚੀਆਂ ਮੈਂ ਤੁਹਾਨੂੰ ਦੱਸਦਾ, ਇਹ ਅੱਜ ਤਿਆਰ ਆ ਮਲਾ ਸਿੰਘ ਦਿਖਾ ਕੇ, ਸਿੰਘ ਨਾ ਐਂ ਦਿਖਾਏ, ਮੈਂ ਕਿਹਾ ਪਹਿਲਾਂ ਛੋਟੀਆਂ ਸੀ।
ਹਾਂਜੀ ਹਾਂਜੀ। ਹੂੰ ਹੂੰ
ਇਹ ਵੀ ਬਹੁਤ ਚੰਗੀ ਗਾਂ ਦੀ ਆ, ਇਹ ਜਰਸੀ ਗਾਂ ਦੀ ਬੱਸੀ ਆ।
ਠੀਕ ਆ। ਲਓ ਭਰਾ, ਛੋਟਾ ਛੋਟਾ ਕੰਨ ਆ।
ਹਾਂ, ਇਹ ਸਿਰ ਦਾ ਟੀਕਾ ਭਰਾਇਆ ਜਾਣਾ। ਹਾਂ, ਕੰਨ ਕੁੰਨ ਘੋੜੇ ਵਰਗੀ ਆ, ਥੱਲੋਂ ਚਿੱਟੀ ਆ, ਪੈਰ ਚਾਰ ਚਿੱਟੇ ਆ।
ਠੀਕ ਆ, ਤੋਰਾ ਦੇਖ ਸਕਦੇ ਹੋ। ਠੀਕ ਆ। ਹੂੰ ਹੂੰ ਠੀਕ ਆ।
ਹਾਂ,
ਲਓ ਭਰਾ, ਦੇਖ ਸਕਦੇ ਹੋ। ਇਹਦਾ ਰੇਟ ਜੱਗੇ ਤੂੰ ਕਿੰਨਾ ਕਾਲੇ?
ਇਹਦਾ ਰੇਟ ਜੀ ਤੇ ਛੇ ਹਜ਼ਾਰ ਰੁਪਇਆ ਵਾ ਵੇਚਣ ਵਾਲੇ।
ਇਹਦਾ ਵੀ ਛੇ ਹਜ਼ਾਰ, ਉਹਦਾ ਪੰਜ, ਉਹਦਾ ਚੌਦਾਂ।
ਹਾਂ,
ਠੀਕ ਹੈ ਨਾ? ਠੀਕ ਹੈ ਜੀ।
ਤੇ ਇਕੱਠੀਆਂ ਤੁਹਾਨੂੰ ਦੱਸਦਾ ਜੀ ਤੇ ਗੱਲ ਆਹ ਬੱਸੀ ਆ ਜਿਹੜੀ, ਇਹ ਬੱਸੀ ਦੇ ਨਾਲ ਚਿੱਟੀਆਂ ਚਿੱਟੀਆਂ ਬਣ ਗਈਆਂ ਬਾਹਲੇ, ਇਹ ਗਾਰ ਚੋਂ ਗਊ ਵੱਡੀ ਆਪਾਂ, ਇਹ ਆਪਾਂ ਛੇ ਹਜ਼ਾਰ ਦੀ ਦੇ ਦਾਂਗੇ।
ਜੇ ਬਈ ਇਕੱਠੀਆਂ ਲੈ ਕੇ ਨੇ ਕਿਸੇ ਨੇ? ਹੂੰ ਹੂੰ ਅੱਛਾ, ਠੀਕ ਆ, ਵੱਡੀ।
ਹਾਂ, ਟੀਕੇ ਦੇ ਕਾਬਲ ਆ ਇਹ, ਗੱਲ ਸੁਣ ਲਾ, ਕੱਲ ਹੀ ਆਈ ਆਪਣੇ ਕੋਲੇ।
ਠੀਕ ਆ, ਠੀਕ ਆ। ਓਕੇ।
ਇਹਦਾ ਚਿੱਟੀਆਂ ਦੀ ਦਵਾਈ ਲਾਤੀ ਆ ਤੇ ਨਹੀਂ ਜਾਂਦੇ ਆ ਵਿਚਾਰੀ ਦੇ, ਇਹਦਾ ਪੁੰਨ ਹੀ ਲਿਆ ਇੱਕ ਆਪਾਂ ਚਾਰ ਸੌ ਗਊ ਵੱਢਿਆ ਆਪਣੇ ਕੋਲ, ਆਪਾਂ ਨੇ ਰੱਖਣੀ ਤਾਂ ਘਰੇ ਕੀ ਆ, ਵਿੱਚ ਵੇਚ ਰਹੇ ਮਾਂ।
ਹੂੰ ਠੀਕ ਆ। ਹੂੰ ਥਣ ਚਾਰ ਹੀ ਆ ਬਈ?
ਚਾਰ ਹੀ ਆ, ਗੁਲਾਬੀ ਥਾਣਾ ਦੇ ਦਿਖਾ ਦੇ।
ਥਣ ਚਾਰ। ਠੀਕ ਆ,
ਇਹਨਾਂ ਚਿਚੜੀਆਂ ਕਰਕੇ ਨਾ ਭੈਣੇ ਭੈੜੇ ਪਾਏ ਪਏ ਜੀ।
ਠੀਕ ਆ,
ਇਹ ਤੇਰੇ ਸਾਹਮਣੇ ਕਿਹੜੇ ਲੋਟ ਆਪਕੋ ਕੋਲੋਂ ਖਰਾ ਟੀਕੇ ਦੇ ਅੱਜ ਕਾਬਲਾ ਜੀ ਤੇ ਇਹਨੂੰ ਵੀਹ ਕਿਲੋ ਰੇਟੀ ਪਾ ਕੇ ਅੱਜ ਟੀਕਾ ਭਰਾ ਦੇ।
ਠੀਕ ਆ, ਸਹੀ ਗੱਲ ਆ।
ਮੁੱਲ ਇਹਦਾ ਵੀ ਛੇ ਹਜ਼ਾਰ ਰੁਪਿਆ, ਇਹਦਾ ਵੀ ਛੇ ਆ।
ਠੀਕ ਆ।
ਜੇ ਦੋਨੇ ਇਕੱਠੀਆਂ ਲੈ ਲਈਆਂ ਦਸ ਦੀਆਂ ਦੇ ਦਾਂਗੇ।
ਓਕੇ, ਤੋਰ ਦੇ ਭਰਾ, ਤੋਰ ਦੇ।
ਵਾਹ,
ਲਓ ਜੀ, ਚੈੱਕ ਕਰ ਸਕਦੇ ਹੋ ਕੱਦ ਬੈੱਡ।
ਕੱਦ ਦੇ ਜੀ ਤੇ ਮੋਢੇ ਤੱਕ ਆਉਂਦਾ ਹੈ।
ਹਾਂਜੀ ਹਾਂਜੀ।
ਅੱਜ ਇਹਦਾ ਟੀਕੇ ਦੇ ਹਿਸਾਬ ਨਾਲ ਗੱਲ ਕਰ, ਗਾਂ ਚ ਗਊ ਕੱਢਣਾ ਕੰਮ ਸੇਵਾ ਕਿਹੜੀ ਬਾਹਲਾ ਚੀਜ਼ ਨਹੀਂ ਖਾਣਾ, ਤੂੰ ਦੇਖਿਆ ਰਹੇਗਾ ਬੱਪ ਜਿਹਦੇ ਨੇ ਗਿਆ ਪੈ ਜਾਣਾ।
ਸੇਵਾ ਨਹੀਂ। ਠੀਕ ਆ,
ਮੇਰੀ ਗਾਂ ਦੇ ਇੱਕ ਨਹੀਂ ਗਏ ਤੇ ਕੱਲ ਹੀ ਆਈ ਆਪਣੇ ਕੋਲ।
ਠੀਕ ਆ, ਮੋੜ ਦੋ। ਠੀਕ ਹੈ ਜੀ।
ਹਾਂ,
ਲਓ ਭਰਾ, ਦੇਖ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੇ ਦਾ।
ਇਹ ਦਵਾਈ ਨਾ ਵੀ ਤੇਜ਼ ਕਰਕੇ ਲਾਈ ਆ ਵਿਚਾਰੀ ਨੇ।
ਠੀਕ ਹੈ ਜੀ,
ਅੱਜ ਬੜੀ ਆਹ ਹੋ ਗਈ
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਐਵੇਂ ਵੀ ਆਪਣਾ ਪੁੰਨ ਨਹੀਂ ਲਿਆ ਜਾਂਦਾ।
ਠੀਕ ਆ।
ਹਾਂ, ਬਾਕੀ ਆਪਣੇ ਕੋਲ ਗਾਈ ਦਾ ਰਿਕਾਰਡ ਆ ਜਿਹੜਾ ਬੱਚਿਆਂ ਦਾ ਹੈਗਾ, ਆਹ ਤਾਂ ਮੰਨ ਲਾ ਲਈ ਵੀ ਆ ਕਿਸੇ ਦੇ ਘਰੋਂ, ਇਹਦਾ ਮਾੜੇ ਘਰੋਂ ਲਈ ਆ, ਮੰਨ ਲਾ ਤੇਰੇ ਸਾਹਮਣੇ ਹੀ ਆ ਹੈ।
ਬਾਈ ਕੋਲ। ਹੂੰ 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 ਹੂੰ
ਆਹ ਬੱਸੀ ਦਾ ਵੀ ਆਪਣੇ ਕੋਲ ਰਿਕਾਰਡ ਆ, ਉਹ ਖੜਾ।
ਹੂੰ ਹੂੰ ਹੂੰ
ਠੀਕ ਆ। ਆਹ ਜਰਸੀ ਗਾਂ ਦੀ ਆ, ਇਹ ਵੀ ਆਪਣੇ ਪਿੰਡ ਹੀ ਸੀ। ਆਹ ਆਹ ਵੀ ਜਰਸੀ ਗਾਂ ਦੀ ਸੀ।
ਠੀਕ ਆ,
ਹੂੰ, ਇਹ ਇਹ ਪਿਓਰ ਪੰਜਾਬ ਵਾਲੀ ਆ ਗਈ, ਇਹਦਾ ਨਗੀਨਾ ਹੀ ਇੱਕ ਤਰ੍ਹਾਂ ਦਾ।
ਠੀਕ ਹੈ ਜੀ।
ਹਾਂ, ਆਹ ਬੱਸੀ ਤੇ ਆਹ ਬੱਸੀ ਆਹ
ਜੇ ਬਾਈ ਕਿਸੇ ਤਿੰਨੇ ਲੈਣੀਆਂ ਫਿਰ ਮਾਨਤਾਨ?
ਪੂਰਾ ਬੋਲੀ ਕਰਦਾ ਜੀ ਤੇ ਜਾ।
ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਹਾਂ, ਜੇ ਚਾਰੇ ਇਕੱਠੀਆਂ ਲੈ ਲਈਆਂ ਇੱਕ ਪੰਜਾਹ ਕਿਲੋਮੀਟਰ ਜਾਣ, ਪੰਜਾਹ ਹੁਣ ਸੌ ਪੈ ਗਿਆ ਜਾਣ ਆਉਣ, ਸੌ ਕਿਲੋਮੀਟਰ ਆਪਾਂ ਪਹੁੰਚ ਕਰ ਦਾਂਗੇ, ਪੰਜਾਹ ਜਾਣ ਆਉਣ।
ਹਾਂਜੀ, ਹਾਂਜੀ, ਠੀਕ ਆ,
ਹਾਂ, ਜੇ ਹੁਣ ਕਹਿਣ ਵਾਲਾ ਕਹੇ ਤੂੰ ਅਸੀਂ ਲੈ ਗਏ ਪੰਜਾਹ ਕਿਲੋਮੀਟਰ ਪਹਾੜਾ, ਉਹ ਨਹੀਂ ਗੱਲ, ਆਪਾਂ ਸੌ ਕਿਲੋਮੀਟਰ ਚਾਰ ਇਕੱਠੇ ਦੇ ਪਹੁੰਚ ਕਰ ਦਾਂਗੇ।
ਪਹੁੰਚ ਕਰ ਦੂੰ। ਲੋ ਭਰਾ, ਡਿਸਕਾਊਂਟ ਡਿਸਕਾਊਂਟ ਕਰਤਾ ਬਾਈ ਨੇ, ਜੇ ਕਿਸੇ ਨੇ ਲੈਣੀ ਆ।
ਪੰਜਾਹ ਕਿਲੋਮੀਟਰ ਜਾਣ ਹੋਇਆ, ਪੰਜਾਹ ਆਉਣ। ਹਾਂ,
ਕਿਰਾਇਆ ਸੌ ਕਿਲੋਮੀਟਰ ਦਾ ਫ੍ਰੀ, ਪੰਜਾਹ ਆਉਣ ਪੰਜਾਹ ਜਾਣ। ਵੀਡੀਓ
ਆਪਣੇ ਕੋਲ ਤੋਂ ਗਾਂ ਵੀ ਖੜੀ ਆ, ਉਹ ਗੱਲ ਕਰਾਇਆ ਵੀ ਚੱਕ ਚ ਨਹੀਂ ਆਉਂਦੀ, ਉਹ ਆਪਾਂ ਵੀਡੀਓ ਤਾਂ ਨਹੀਂ ਪਾਈ, ਉਹਦੇ ਦੁੱਧ ਥੋੜਾ ਉਹ ਤਾਂ ਚੱਕ ਜਾ ਜੀ ਪੰਜ ਚਾਰ ਦਿਨ ਉਹ ਕਿਹੜੇ ਤੋਂ।
ਠੀਕ ਹੈ ਜੀ, ਠੀਕ ਆ, ਉਹ ਠੀਕ ਹੈ ਜੀ। ਬਾਈ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਚ। Okay, bye.